ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਬਾਈ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਹੀ ਗਾਂ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਤਾਜ਼ੀ ਸੂਈ। ਡਿਟੇਲ ਸਾਰੀ ਆਪਾਂ ਇਸ ਗਾਂ ਦੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ ਹੈ ਤੇ ਇੰਸਟਾਗ੍ਰਾਮ ਤੇ ਚੱਲਦੀ। ਵੀਰਾਂ ਨੂੰ ਬੇਨਤੀ ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ?
ਵਧੀਆ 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 ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਚੱਲੀ ਜਾਂਦਾ ਵੀਰ ਜੀ ਮਾਰੇ ਕਿਰਪਾ ਨਾਲ।
ਪਹਿਲੇ ਪਸ਼ੂ ਵੀ ਵੇਖ ਕੇ
ਪਹਿਲੇ ਪਹੂ ਭਾਈ ਮੈਂ ਉਦੋਂ ਹੀ 10-15 ਮੇਰੇ ਭਾਈ ਗਾਂ ਵੇਖ ਜੀ ਉਹਦੇ।
ਆਪਾਂ ਮਿਸ ਨਾ ਹੋ ਗਏ 7-8 ਦਿਨ ਵੀਡੀਓ ਪਾਈ ਨੂੰ,
ਆ 6-7 ਦਿਨ ਹੋਈ ਆ।
6-7 ਦਿਨ ਹੋ ਗਏ ਨਾ।
ਹਾਂਜੀ।
ਤੇ ਅੱਜ ਫੇਰ ਇੱਕ ਤਾਜੀ ਸੂਈ ਗਾਂ
ਆ ਤਾਜੀ ਸੂਈ ਗਾਂ ਵੱਛੀ ਮਗਰ ਜੀ ਆ ਜਿਹੜੀ ਆ ਵੱਛੀ ਵਿਖਾ ਮਰ।
ਪਤਾ ਨਹੀਂ ਤੁਸੀਂ ਪਹਿਲਾਂ ਐਡਰੈਸ ਬੋਲ ਦਈਏ ਆਪਣਾ,
ਇਧਰੋਂ ਬੋਲੋ। ਹੈਲੋ, ਪਿੰਡ ਜਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਐਡਰੈਸ ਬੋਲ ਦਈਏ। ਹਾਂਜੀ,
ਫੋਨ ਨੰਬਰ ਹੈਗਾ 90418744।
ਹਾਂ, ਨਾ ਜੋਬਨ, ਠੀਕ ਹੈ ਜੀ।
ਨਾ ਜੋ
ਵੱਛੀ ਦੋਸਤੋ ਗਾਂ ਦੇ ਮਗਰ ਤੁਹਾਨੂੰ ਦਿਖਾ ਦਿੰਦਾ।
ਆ ਵੱਛੀ ਮਗਰ
ਆ ਲਓ ਜੀ, ਕਰੋ ਚੈੱਕ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨਾਲ 10 ਦਿਨ ਹੋਏ ਜੀ।
ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਦਾ ਹੁਣ ਦੁੱਧ ਜਿਹੜਾ ਸਹੀ ਦੁੱਧ ਹੋਊਗਾ ਨਾ ਭਾਈ, ਉਦੋਂ 15 ਕਿਲੋ ਦੁੱਧ ਹੋਊਗਾ ਉਧਰ ਉੱਤੇ।
15 ਕਿਲੋ ਦੁੱਧ ਜਿਹੜਾ ਤਿਆਰ ਹੈ ਜੀ ਮੌਕੇ ਦਾ।
ਥਾਂ ਥੁਣ ਬਹੁਤ ਚੰਗਾ, ਬਾਕੀ ਜਿੰਨੀ ਵੀ ਸਾਫ ਆ।
ਥਾਣ ਤੁਹਾਨੂੰ ਬਹੁਤ ਕੁਆਲਿਟੀ ਜਿਹੜਾ ਚੈੱਕ ਕਰ ਲਓ। ਇਹ ਹੈਗੀ ਹੈ ਐਰ ਸ਼ਹਿਰ ਦੇ ਨਾਲ ਹੈ ਨਾ,
ਜਰਸੀ ਆ ਜਾਂਦੀ ਆ।
ਜਰਸੀ ਐਰ ਸ਼ਹਿਰ।
ਆ ਲਓ,
ਆ ਲਓ ਜੀ, ਥੋੜਾ ਜਿਹਾ ਮੇਰੇ ਤੋਂ ਡਰਦੀ ਹੈ। ਬਾਕੀ ਦੋਸਤੋ ਅਡਰ ਕੁਆਲਿਟੀ ਕਰੋ ਚੈੱਕ ਦੀ। ਆਹ ਥਣਾਂ ਦੀ ਕੁਆਲਿਟੀ ਨੇੜ ਤੋਂ ਚੈੱਕ ਕਰਾਉਣਾ। ਆਹ ਦੇਖੋ ਜੀ, ਕਰੋ ਚੈੱਕ, ਪੂਰੀ ਸੀਲਸ ਲੱਗ ਗਿਆ ਜੀ, ਬਹੁਤ ਵਧੀਆ ਬਾ ਕਮਾਲ ਥਣ ਲੱਗਾ, ਹੱਥ ਨੂੰ ਚਵਾਈ ਮੁੱਠੀ ਵਾਲਾ।
ਠੰਡੀ ਠੰਡੀ ਬੜੀ ਆ।
ਤੋੜ ਕੇ ਦਿਖਾਈਏ ਜੀ। ਦੁੱਧ ਕਿੰਨਾ ਦੱਸਿਆ? 15 ਕਿਲੋ ਪੱਕਾ, ਪੱਕਾ 15 ਕਿਲੋ ਜੀ।
ਦੁੱਧ 15 ਕਿਲੋ ਹੋਊਗਾ ਭਾਈ। ਹਾਂਜੀ
ਲਓ ਜੀ, ਸੂਆ ਦੂਜਾ ਸੀ, ਦੂਜਾ ਸੂਆ ਦੋਸਤੋ ਸੂਈ ਆ।
ਹਾਂਜੀ ਹਾਂਜੀ।
ਬਾਕੀ ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ, ਆਪ ਪਰਖ ਕਰ ਲਿਓ। ਆਹ ਕਰ ਲਓ ਚੈੱਕ ਜੀ, ਪਿਓਰ ਤਾਂਬੇ ਰੰਗਾ ਰੰਗ ਦੋਸਤੋ ਵੇਖੋ ਜੀ।
ਆ ਜਾ ਪੁੱਤ,
ਲਓ ਜੀ, ਕਰੋ ਚੈੱਕ।
ਹਟ ਆ ਜਾ ਪੁੱਤ, ਆ ਜਾ।
ਅੱਛਾ ਜੋਬਨ, ਧਾਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ?
ਕੋਈ ਥਾਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਹੋਵੇ ਜਾਂ ਕੋਈ ਚਵਾਈ ਮਾੜੀ ਹੋਵੇ ਤੇ ਆਪਣੀ ਗਰੰਟੀ ਹੋਊਗੀ ਗਾਂ ਦੀ।
ਹੂੰ ਹੂੰ ਹਾਂਜੀ। ਲਓ ਜੀ, ਗਰੰਟੀ ਵੀਰ ਕਹਿੰਦਾ ਹੈਗੀ ਆ, ਜੇ ਕੋਈ ਥਣ ਵੱਧ ਘੱਟ ਹੋਵੇ, ਕੋਈ ਭੂਰ ਛੱਟਾ ਹੋਵੇ।
ਹਾਂ, ਇਹ ਵੀ ਠੰਡੀ ਠੰਡੀ ਬੜੀ। ਅਜੇ ਟਾਈਮ ਵੀ ਕੁਝ ਨਹੀਂ ਹੋਇਆ।
ਟਾਈਮ ਅਜੇ ਮੇਰੇ ਹਿਸਾਬ 10 ਵਜੇ,
ਅੱਛਾ, 10:30 ਹੋਏ, 10:30 ਇਸ 5 ਵਜੇ ਦੀ ਚਵਾਈ ਆ।
10, 10:30 ਦਾ ਟਾਈਮ, 10:30 ਵਜੇ ਦਾ ਟਾਈਮ ਸਵੇਰ ਦਾ ਮਾਰਨਿੰਗ ਟਾਈਮ। ਆ ਲਓ ਜੀ, ਕਰੋ ਚੈੱਕ। ਤਿਆਰ ਹੈ ਜੀ, ਕੋਈ ਵੀਰ ਆਵੇ ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜਿਹੜੀ ਹੈ ਕਰ ਸਕਦਾ। ਚਵਾਈ ਚੂਈ ਬਾਈ ਕਹਿੰਦਾ ਵੀ ਇੱਕ ਨੰਬਰ ਦੀ ਆ। ਵੱਛੀ ਤੈਨੂੰ ਵਿਖਾ ਦਿੰਦਾ ਇੱਕ ਚੰਗੀ ਤਰ੍ਹਾਂ।
ਆਓ ਥੋੜੀ ਜਾਂ ਉੱਤੇ
ਆ ਇਹਨੂੰ ਕਰੀ ਮਰੇ ਗਾਂ ਨੂੰ ਇਹਨੂੰ ਕਰ।
ਆ ਵੱਛੀ ਜੀ ਮਗਰ
ਆ ਲਓ ਜੀ, ਆ ਵੱਛੀ ਜੇ ਮਗਰ ਦੇ।
ਆ ਸੂਈ ਨੂੰ 10 ਦਿਨ ਹੋਏ ਜੀ।
10 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਤੇ ਜੋ ਵੀ ਦਾ ਮੁੱਲ ਕੀ ਕਰਨਾ?
ਮੋਲ ਦਾ ਤੁਸੀਂ ਆਪ ਹੀ ਦੱਸ ਦਿਓ ਕਿੰਨੇ ਦੇ ਦਈਏ।
ਆਪ ਦੱਸਿਆ ਵੀ ਮੇਰੇ ਦੱਸਿਆ ਘਾਟਾ ਨਾ ਪੈ ਜੇ ਹੈ।
40,000 ਦੀ ਦੇ ਦਈਏ, 40,000 ਦੀ।
40,000 ਚੋਂ ਜਾਇਜ਼ ਕਰ ਰਿਹਾ, ਕੋਈ ਗੱਲ ਨਹੀਂ, ਫਿਰ ਕੀ।
ਜਾਤ ਪਾਤ ਵਾਲੀ ਹੈ, ਦੁੱਧ ਵਾਲੀ ਆ। ਦੁੱਧ ਹੋ ਸਕਦਾ ਗਾਂ ਉਸ 18 ਕਿਲੋ ਹੀ ਹੋਏ, ਬਸ ਦੇਣੀ 15 ਕਿਲੋ ਕਰਕੇ ਆ।
ਠੀਕ ਹੈ ਜੀ, ਜਾਇਜ਼ ਮੁੱਲ ਕਰ,
ਹਾਂ, 1000 ਰੁਪਏ ਛੱਡ ਦਈਏ,
ਇੱਕੇ ਵਾਰ ਸਾਰਾ ਮੁੱਲ ਕਰ ਦੇ।
2000 ਛੱਡ ਦਾਂਗੇ।
38 ਹੋ ਗਿਆ, 35,000 ਕਰਦੀ
ਨਹੀਂ ਪੈਂਦਾ ਤਾਂ ਗਾਂ ਦਾ
ਧੱਕਾ ਹੁੰਦਾ, 36 ਕਰਦੀ।
ਦੇ ਦਾਂਗੇ।
ਆ ਲਓ ਜੀ, ਡਿਮਾਂਡ 40,000 ਰੁਪਈਆ ਤੇ 36,000 ਚ ਕਰਾ ਦਾਂਗੇ, ਕਹਿੰਦਾ ਮਾਨਤਾਨ।
ਬਾਕੀ ਸਫਾਈ ਸੂਈ ਬਾਈ ਕੋਈ ਬਾਈ ਨਾ ਹੋਊਗੀ ਆ, ਪੱਧਰਾ ਬਣ ਹੋਊਗਾ, ਸ਼ਾਮ ਇੰਨੀ ਹੋਰ ਬਣ ਜਾਣੀ ਆ। ਅਜੇ 5 ਵਜੇ ਦੀ ਚਵਾਈ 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 ਆ, ਅਜੇ 10:30 ਹੋਏ ਆ।
ਲਓ ਜੀ, ਕਰ ਲਓ ਚੈੱਕ। ਬਾਕੀ ਦੋਸਤੋ ਜਿਹੜੀ ਚਵਾਈ ਹੈ ਤੁਸੀਂ ਆਪ ਕਰ ਲਓ।
ਇੱਕ ਆਵਾਜ਼ ਹੀ ਵਗਦੀ ਉਹਦੇ ਕਰਕੇ ਨਾ ਮਾਰ ਥੋੜਾ ਪੁੱਠ ਪੁੱਠੀ ਨਾ ਜਾਏ।
ਹਾਂਜੀ, ਪਸ਼ੂ ਖਰੀਦਣ ਤੇ ਵੇਚਣ ਦੇ ਵਿੱਚ ਸਾਡੀ ਕੋਈ ਜਵਾਬਦਾਰੀ ਨਹੀਂ, ਉਹ ਮਾਲਕ ਵੀਰ ਤੇ ਜਾਂ ਤੁਸੀਂ ਜਿਹੜਾ ਖਰੀਦਣਾ ਪਸ਼ੂ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ।
ਬਾਕੀ ਠੰਡੀ ਠੰਡੀ ਵਧੀਆ ਹਾਲ। ਇੱਕ ਇੱਧਰ ਹੀ ਆ ਕੇ ਥਾਂ ਵਿਖਾਓ, ਇੱਧਰ ਦੇਖੋ, ਇੱਧਰ ਦੇਖੋ।
ਥਾਂ ਦੀ ਕੁਆਲਿਟੀ ਤੁਹਾਨੂੰ ਵਿਖਾ ਦੇਣਾ ਕਿ ਆਹ ਕਰੋ ਚੈੱਕ ਜੀ। ਦੇਖੋ ਜੀ
ਕੋਈ ਜ਼ੋਰ ਨਹੀਂ ਪਾਉਣਾ, ਕੁਝ ਨਹੀਂ ਕਰਨਾ, ਏਦਾਂ ਚੋਲਣੀ।
ਦੋਸਤੋ, ਇੱਕ ਹਵਾ ਵਗਣ ਡਈ ਆ, ਥੋੜੀ ਤੇਜ਼ ਹਵਾ ਵਗਦੀ ਹੈ, ਕਈ ਵਾਰੀ ਵੀਡੀਓ ਦੇ ਵਿੱਚ ਆਵਾਜ਼ ਥੋੜੀ ਜਿਹੀ ਖਰਾਬ ਹੋ ਸਕਦੀ, ਵੀਰਾਂ ਤੋਂ ਪਹਿਲਾਂ ਬੇਨਤੀ ਮਾਫੀ ਚਾਹੁੰਦੇ ਆ।
ਹਾਂਜੀ,
ਬਾਕੀ ਦੋਸਤੋ ਗਾਂ ਦਾ ਕਲਰ ਚੈੱਕ ਕਰ ਲਿਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ।
ਜਿੰਨੀ ਜੋਗੀ ਸਾਫ ਆ ਕਰਮ ਵਾਲੀ। ਇਹ ਮੱਝ ਵੀ ਹੈਗੀ ਜੇ ਕੋਲ ਇੱਕ, ਮੈਂ ਚੋ ਕੇ ਆਈ ਜੇ, ਮੈਂ ਉਹ ਮੱਝ ਦਾ ਕਟਾ ਏ,
ਅੱਛਾ ਜੀ, ਇੱਕ ਮੱਝ ਦੋਸਤੋ ਵੀਰ ਦੇ ਕੋਲ, ਕੈਮਰਾ ਮਾਰ ਦਿੰਦਾ ਮਾੜਾ ਜਿਹਾ, ਮੱਝ ਤੋਂ ਮੁੱਲ ਪੁੱਛ ਦਿੰਦੇ ਆ।
ਮੈਂ ਚੋ ਕੇ ਹੁਣੇ ਆਈ ਆ।
ਸੂਆ ਕਿੰਨਾ ਸੂਈ ਜੋਬ ਨੇ?
ਸੂਆ ਮੈਂ ਦੂਸਰਾ ਹੋਊਗਾ।
ਦੂਜਾ ਸੂਆ ਦੋਸਤੋ, ਕੱਦ ਕਾਠ ਵੇਖ ਲਓ, ਚੈੱਕ ਕਰ ਲਓ। ਇਹਦੀ ਮੈਂ ਦੀ ਚੁਆਈ ਦੋਸਤੋ ਅਜੇ ਹੁਣੇ ਹੋਈ ਹੈ ਮੇਰੇ ਆਉਣ ਤੋਂ ਕੋਈ 5-7 ਮਿੰਟ ਪਹਿਲਾਂ।
ਅਜੇ ਮੈਂ ਚੋ ਕੇ ਹੁਣੇ ਲੱਥੀ ਆ, ਘੰਟਾ ਹੋਇਆ ਲੱਥੀ ਨੂੰ। ਦੁੱਧ ਮੈਂ ਕੋ 15 ਕਿਲੋ ਹੋਊਗਾ ਤਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨਾ ਜਿਹਨੂੰ ਕੋਈ ਵੱਧ ਤੋਂ ਵੱਧ 20 ਦਿਨ ਹੋ ਜਾਣਗੇ ਮੈਂ
20 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। 15 ਕਿਲੋ ਦੁੱਧ ਪਾਈ ਕਹਿੰਦਾ ਤਿਆਰ ਹੈ, ਬਾਕੀ ਤੁਸੀਂ ਤਸੱਲੀ ਆਪਣੀ ਆਪ ਕਰ ਲੈਣੀ ਹੈ। ਅੱਛਾ ਜੋਬਨ, ਇਹਦਾ ਮੁੱਲ ਕੀ ਕਰਨਾ?
ਇਹਦਾ ਉਹਦਾ ਮੁੱਲ ਤੇ ਉਹਦਾ ਪਾਉਣੀ ਤੇ ਜ਼ਿਆਦਾ ਵਿਖਾਉਣੀ ਤੇ ਫਿਰ ਮੈਂ ਮੁੜ ਕੇ ਵੀਰ ਭਰਾ ਪੁੱਛਦਾ ਵਿੱਚ ਮੱਝ ਵੱਜੀ ਤੁਸੀਂ ਪਾਈ ਨਹੀਂ ਹਨਾ, ਤਾਂ ਵਿਖਾਉਣੀ, ਉਦਾਂ ਵਿਖਾਉਣ ਦੀ ਲੋੜ ਨਹੀਂ ਅੱਜ ਵੀ ਚੋ ਕੇ ਪਾਈ ਹਨਾ।
ਹਾਂ, ਤੋੜ ਕੇ ਵਿਖਾ ਦਈਏ ਇਹਨੂੰ ਕਰੀ, ਤੋੜ ਕੇ ਵਿਖਾ ਦਈਏ। ਖੋਲੋ ਜੀ, ਤੋੜ ਕੇ ਵਿਖਾਓ। ਲਓ ਦੋਸਤੋ, ਇਹ ਵੀ ਤੁਹਾਨੂੰ ਤੋੜ ਕੇ ਵਿਖਾ ਦਿੰਦਾ।
ਇਹ ਹੁਣ ਚੋ ਕੇ ਮੈਂ ਜਾਈ ਨਾ, ਚੋਣ ਵਾਲੀ ਨਹੀਂ, ਫਿਰ ਥੋੜੇ ਟਾਈਮ ਤੋਂ ਚੋਣੀ।
ਪਸੰਦ ਜਿਹੜੇ ਵੀਰ ਨੂੰ ਆਊਗੀ ਤਸੱਲਾ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਵੈਸੇ ਤੇ ਪਾਉਣ ਦਾ ਇਰਾਦਾ ਨਹੀਂ ਵੀਡੀਓ ਦੇ ਵਿੱਚ, ਪਰ ਚੱਲ ਵੀਰ ਕਹਿੰਦਾ ਕੋਈ ਨਹੀਂ ਵਿਖਾ ਦਿੰਦੇ ਨਾਲ।
ਸੂਆ ਦੋਸਤੋ ਤੁਹਾਡੇ ਸਾਹਮਣੇ ਹੀ ਆ, ਜਿੰਨਾ ਮਰਜ਼ੀ ਗਿਣ ਲਿਓ, ਭਾਵੇਂ ਪੰਜਵਾਂ ਗਿਣ ਲਓ, ਛੇਵਾਂ ਗਿਣ ਲਓ, ਜੋ ਮਰਜ਼ੀ ਕਰ ਲਓ। ਬਾਈ ਜੋਬਨ, ਧਾਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ।
ਥਾਣ ਘੱਟ ਵੱਧ ਨਹੀਂ ਹੋਊ ਕੋਈ, ਮੈਂ ਤਾਂ ਮੈਂ ਭੁੱਖੀ ਆ ਅਜੇ, ਮੈਂ ਵੱਡੇ ਪੱਲੇ ਦੀ ਆ, ਮੈਂ ਫੁੱਲ ਵੱਡੀ ਹੋਊਗੀ।
ਆ ਲਓ ਜੀ, ਕਰ ਲਓ ਚੈੱਕ।
ਦੁੱਧ ਮੈਂ ਕੋ 15 ਕਿਲੋ ਹੋਊਗਾ। ਹੁਣ ਜੇ ਚੋ ਕੇ ਆਈ ਆ ਮੱਝ ਹੁਣ ਤੇ।
ਦੋਸਤੋ ਪੂਰਾ ਕੱਦ ਕਾਠ ਪੂਰਾ ਫੁੱਲ ਹੈ ਵੀ, ਬੋਡੀ weight, ਵੱਡਾ ਢਾਂਚਾ, ਬੱਚਾ ਤੇ ਮਗਰ ਕੱਟਾ।
ਹਾਂਜੀ, ਮਗਰ ਕੱਟਾ ਜੇ 20 ਦਿਨਾਂ ਦੀ ਮੈਂ ਸੂਈ ਆ।
ਇਹਦੇ ਮਗਰ ਦੋਸਤੋ ਕੱਟਾ, 20 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਆ ਲਓ ਜੀ, ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰਾ ਦੇਣਾ। ਧਾਰਾਂ ਧੂਰਾਂ ਦੋਸਤੋ ਅਜੇ ਜਦੋਂ ਮੈਂ ਆਇਆ ਉਦੋਂ ਇਹਨੇ ਵੀਰ ਨੇ ਚੋਈ, ਹੁਣੇ ਥੋੜਾ ਟਾਈਮ ਹੀ ਹੋਇਆ ਜੇ, ਤਕਰੀਬਨ ਕੋਈ 10:15 ਵਜੇ ਚਵਾਈ ਦੀ ਹੋਈ ਆ। ਅੱਛਾ ਜੋਬਨ, ਕਿੰਨਾ ਮੁੱਲ ਕਰਨਾ ਦਾ?
ਮੁੱਲ ਭਾਈ ਇਹ ਇੱਕ ਵੀਹ ਦੀ ਮੈਂ ਦੇ ਦਈਏ।
1,20,000।
ਹਾਂ,
ਇੱਕੇ ਵਾਰੀ ਮਾਨ ਨਾਲ ਕਰ ਜਿਹੜਾ ਕਰਨਾ।
ਇੱਕ ਦਸ ਦੀ ਮੈਂ ਦੇ ਦਾਂਗੇ।
ਇੱਕ ਹੋਇਆ ਕਿ ਜੈਸ ਕੋਈ ਦੇ ਦੇਣਾ।
1,05,000 ਦੀ ਮੈਂ ਦੇਵਾਂਗਾ, 15 ਕਿਲੋ ਦੁੱਧ ਲੀਟਰ ਦਾ ਮਿਣ ਕੇ ਦੇ ਦਾਂਗੇ 2 ਦਿਨ ਚਵਾ ਕੇ।
ਲਓ ਜੀ ਦੋਸਤੋ, ਡਿਮਾਂਡ 1,20,000 ਰੁਪਏ ਤੇ 1,05,000 ਦੇ ਵਿੱਚ ਤੁਹਾਡਾ ਆਂਗਿਆਂ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ। ਦੁੱਧ ਬਾਈ ਕਹਿੰਦਾ ਵੀ
ਜਿੱਡੀ ਮੱਝ ਫੋਨ ਤੇ ਜਾਊਗੀ, ਓਡੀ ਮੱਝ ਇੱਥੇ ਆ ਕੇ ਨਿਕਲੂਗੀ।
15 ਕਿਲੋ ਤਿਆਰ ਆ ਜੀ।
ਅਜੇ ਹੁਣ ਤੇ ਚੋਈ ਚਵਾਈ, ਹੁਣ ਚੋ ਕੇ ਮੈਂ ਲੱਤ ਆਈ ਆ ਤੇ ਬਾਕੀ ਹੁਣ ਦੁੱਧ ਚਵਾ ਵੀ ਦਾਂਗੇ 15।
ਆਹ ਤਾਂ ਬੱਚਾ ਦੇ ਕੱਟਾ,
ਆਹ ਕੱਟਾ ਮੱਝ ਦਾ ਜੀ।
ਤਾਜੀ ਸੂਈ ਗਾਂ ਤੇ ਤਾਜੀ ਸੂਈ ਮੱਝ, ਦੋਵੇਂ ਪਹੂ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਨਾਮ ਹੈ ਵੀਰ ਦਾ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵਿੱਚ ਹੈਗਾ 9041874966। ਬਾਕੀ ਜਿਹੜੇ ਭੈਣ ਭਰਾ ਫੋਨ ਲਾ ਕੇ ਮੇਰਾ ਵੀਰ ਆਇਆ ਕਰੋ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।